ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਡਿਪਾਰਟਮੈਂਟ ਚੈਨਲ 'ਤੇ ਤੁਹਾਡਾ ਸਭ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਸਟੱਡੀ ਵਿਦ ਮਨਰਾਜ ਚੈਨਲ ਤੋਂ ਮੈਂ ਆਪਣੇ ਚੈਨਲ ਦਾ ਨਾਮ ਪੰਜਾਬੀ ਡਿਪਾਰਟਮੈਂਟ ਰੱਖ ਲਿਆ ਆ। ਸੋ ਇਹਦੇ 'ਚ ਪੰਜਾਬੀ ਨਾਲ ਰਿਲੇਟਿਡ ਵੀਡੀਓਜ਼ ਆ, ਤਾਂ ਕਰਕੇ ਥੋੜ੍ਹਾ ਜਿਹਾ ਪੰਜਾਬੀ ਦੇ ਨਾਲ ਹੀ ਮੇਲ ਖਾਂਦਾ ਨਾਮ ਹੋਣਾ ਚਾਹੀਦਾ ਆ। ਸੋ ਮੈਨੂੰ ਲੱਗਾ ਕਿ ਮੈਂ ਚੇਂਜ ਕਰਦਾ, ਸੋ ਮੈਂ ਪੰਜਾਬੀ ਡਿਪਾਰਟਮੈਂਟ ਨਾਮ ਰੱਖ ਲਿਆ ਆ। ਐਂਡ ਅੱਜ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਤੁਹਾਡੇ ਨਾਲ ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ, ਸਮੈਸਟਰ ਦੂਜਾ ਤੇ ਪਰਚਾ ਪੰਜਵਾਂ, ਫਸਟ ਟੌਪਿਕ ਦੀ ਐਕਸਪਲੇਨੇਸ਼ਨ ਸ਼ੇਅਰ ਕਰਨ ਜਾ ਰਹੀ ਹਾਂ। ਸਭ ਦੀ ਸਭ ਨੂੰ ਵੇਟ ਸੀਗੀ ਤੇ ਮੈਂ ਸੋਚਿਆ ਚਲੋ ਜੀ ਹੁਣ ਟਾਈਮ ਕੱਢ ਕੇ ਇਹ ਮੈਂ ਐਕਸਪਲੇਨ ਕਰ ਦੇਵਾਂ। ਸੋ ਸਾਡਾ ਫਸਟ ਟੌਪਿਕ ਪੰਜਾਬੀ ਸਾਹਿਤ ਵਿੱਚ ਆਧੁਨਿਕਤਾ ਦਾ ਆਰੰਭ ਤੇ ਵਿਕਾਸ ਆ। ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦੇਖਣਾ ਕਿ ਪੰਜਾਬੀ ਸਾਹਿਤ ਵਿੱਚ ਆਧੁਨਿਕਤਾ ਦਾ ਆਰੰਭ ਕਦੋਂ ਹੁੰਦਾ ਆ ਤੇ ਉਹਦੇ ਵਿਕਾਸ ਦੇ ਕਿਹੜੇ-ਕਿਹੜੇ ਪੜਾਅ ਆ। ਠੀਕ ਆ ਜੀ। ਸੋ ਇਹ ਸਭ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਆਧੁਨਿਕਤਾ ਦਾ ਜਿਹੜਾ ਅਰਥ ਆ ਉਹ ਸਮਝ ਲਵਾਂਗੇ। ਕਾਲ ਦੇ ਸੰਦਰਭ ਵਿੱਚ ਹਰੇਕ ਵਰਤਮਾਨ ਕਾਲ ਭੂਤਕਾਲ ਨਾਲੋਂ ਆਧੁਨਿਕ ਹੋਣ ਦਾ ਬੋਧ ਕਰਵਾਉਂਦਾ ਹੈ, ਪਰੰਤੂ ਆਧੁਨਿਕ ਤੇ ਆਧੁਨਿਕਤਾ ਆਪਣੇ ਅਰਥ ਸਮੇਂ ਦੇ ਨਾਲ ਨਾਲ ਆਪਣੇ ਵਿਸ਼ੇਸ਼ ਸੁਭਾਅ ਤੋਂ ਵੀ ਲੈਂਦੇ ਹਨ। ਸੋ ਅਸੀਂ ਫਸਟ ਲਾਈਨ ਤੋਂ ਆਧੁਨਿਕਤਾ ਦਾ ਜਿਹੜਾ ਅਰਥ ਆ ਉਹ ਚੰਗੀ ਤਰ੍ਹਾਂ ਸਮਝ ਗਏ ਆ ਕਿ ਹਰ ਇੱਕ ਜਿਹੜਾ ਅੱਜ ਦਾ ਸਮਾਂ ਆ, ਵਰਤਮਾਨ ਕਾਲ ਆ, ਉਹ ਜੋ ਆਪਣਾ ਲੰਘ ਗਿਆ ਸਮਾਂ ਆ, ਭੂਤਕਾਲ ਆ, ਹੈ ਨਾ, ਉਹਦੇ ਨਾਲੋਂ ਆਧੁਨਿਕ ਹੋਣ ਦਾ ਜਿਹੜਾ ਆ ਉਹ ਸਾਨੂੰ ਜਾਣਕਾਰੀ ਦਿੰਦਾ ਆ। ਠੀਕ ਹੈ ਜੀ। ਸੋ ਇਹ ਜਿਹੜਾ ਸਾਡਾ ਇਹ ਸਮਾਂ ਆ, ਇਹ ਜ਼ਰੂਰੀ ਨਹੀਂ ਗਾ ਕਿ ਅੱਜ ਵਰਤਮਾਨ ਕਾਲ ਆ ਤਾਂ ਇਹਦੇ 'ਚ ਆਪਾਂ ਆਧੁਨਿਕਤਾ ਦੇ ਤੱਤ ਹੀ ਸ਼ਾਮਿਲ ਕਰਾਂਗੇ, ਆਧੁਨਿਕਤਾ ਦੀ ਲਿਖਤ ਹੀ ਸ਼ਾਮਿਲ ਕਰਾਂਗੇ। ਅਸੀਂ ਪੁਰਾਣੀ ਸੋਚ ਦੇ ਹਾਂ ਤਾਂ ਅਸੀਂ ਪੁਰਾਣਾ ਵੀ ਲਿਖ ਸਕਦੇ ਹਾਂ ਆਧੁਨਿਕਤਾ ਦੇ ਵਿੱਚ ਰਹਿ ਕੇ। ਸੋ ਸਾਡੇ ਸੁਭਾਅ 'ਤੇ ਵੀ ਨਿਰਭਰ ਕਰਦਾ ਆ ਕਿ ਜਿਹੜੀ ਸਾਡਾ ਸਾਹਿਤ ਆ ਉਹ ਕਿਸ ਅਕੋਰਡਿੰਗ ਚੱਲਣਾ, ਸਾਡੇ ਸੁਭਾਅ ਦੇ ਅਕੋਰਡਿੰਗ। ਠੀਕ ਹੈ ਜੀ। ਸੋ ਇਹ ਹੈਗਾ ਸਾਡਾ ਅਰਥ। ਸੋ ਸੈਕਿੰਡ ਨੰਬਰ 'ਤੇ ਜਿਹੜਾ ਇਹਦਾ ਜਨਮ ਆ, ਆਰੰਭ ਆ ਜਿਹੜਾ, ਉਹ ਕਦੋਂ ਤੋਂ ਕਦੋਂ ਮੰਨਿਆ ਗਿਆ ਆ? ਸਮੁੱਚੇ ਤੌਰ 'ਤੇ ਭਾਰਤ ਦਾ ਇਤਿਹਾਸ ਅੰਗਰੇਜ਼ੀ ਸਾਮਰਾਜ ਦੇ ਅਧਿਕਾਰ ਸਥਾਪਿਤ ਹੋਣ ਨਾਲ ਹੀ ਆਧੁਨਿਕ ਕਾਲ ਵਿੱਚ ਪ੍ਰਵੇਸ਼ ਕਰਦਾ ਹੈ। ਜਦੋਂ ਅੰਗਰੇਜ਼ੀ ਸਾਮਰਾਜ ਦਾ ਜਿਹੜਾ ਅਧਿਕਾਰ ਸੀ ਸਥਾਪਿਤ ਹੋਇਆ, ਉਦੋਂ ਸਾਡਾ ਜਿਹੜਾ ਆਧੁਨਿਕਤਾ ਸੀਗੀ ਉਹਦਾ ਜਨਮ ਹੋ ਜਾਂਦਾ ਹੈ। ਠੀਕ ਹੈ। ਵੈਸੇ ਇਹਨੂੰ ਅਠਾਰਾਂ ਸੌ ਉਣੰਜਾ ਇਸ ਵਿੱਚ ਅੰਗਰੇਜ਼ੀ ਰਾਜ ਵਿੱਚ ਸ਼ਾਮਿਲ ਕੀਤਾ ਗਿਆ। ਠੀਕ ਹੈ ਜੀ। ਸੋ ਆਪਾਂ ਇਹਨੂੰ ਅਠਾਰਾਂ ਸੌ ਪੰਜਾਹ ਅਠਾਰਾਂ ਸੌ ਉਣੰਜਾ ਤੱਕ ਇਹਨੂੰ ਆਪਾਂ ਪ੍ਰਵਾਨ ਕਰ ਸਕਦੇ ਹਾਂ ਕਿ ਇਹਦਾ ਆਰੰਭ ਸੀ ਜਿਹੜਾ ਆਧੁਨਿਕਤਾ ਦਾ, ਇਹ ਵਾਲੇ ਕਾਲ ਦੇ ਵਿੱਚ ਹੋ ਚੁੱਕਾ ਸੀਗਾ। ਠੀਕ ਹੈ ਜੀ, ਸਮੇਂ ਦੇ ਵਿੱਚ ਹੋ ਚੁੱਕਾ ਸੀਗਾ। ਸੋ ਨੈਕਸਟ ਸਾਡਾ ਆ ਜਾਂਦਾ ਆ ਆਧੁਨਿਕ ਪੰਜਾਬੀ ਸਾਹਿਤ ਦੀ ਕਾਲ ਵੰਡ। ਜਿਹੜੀ ਇਹਦੀ ਕਾਲ ਵੰਡ ਆ ਉਹ ਜਿਹੜੀ ਆ ਕੀਤੀ ਗਈ ਆ, ਸਪੈਸੀਫਿਕ ਜਿਹੜੀ ਕੀਤੀ ਗਈ ਆ, ਉਹ ਸਾਡੀ ਮਤਲਬ ਜੋ ਅਸੀਂ ਆਪਣੀ ਸੋਚ ਦੇ ਅਕੋਰਡਿੰਗ ਵੀ ਦੇਖੀਏ ਤਾਂ ਉਹ ਕੀ ਕਾਲ ਵੰਡ ਹੋਈ ਆ? ਆਦਿ ਕਾਲ, ਮੱਧ ਕਾਲ ਤੇ ਆਧੁਨਿਕ। ਮਤਲਬ ਇਹੀ ਉਹਦਾ ਸਪੈਸੀਫਿਕ ਪੈਟਰਨ ਬਣਦਾ ਆ। ਠੀਕ ਹੈ, ਵਨ ਬਾਏ ਵਨ। ਸਭ ਤੋਂ ਪਹਿਲਾਂ ਜਿਹੜਾ ਆਦਿ ਕਾਲ ਸੀਗਾ, ਜਿਹੜਾ ਕਿ ਪੂਰਵ ਨਾਨਕ ਕਾਲ, ਤੇ ਮੱਧ ਕਾਲ ਆ ਗਿਆ ਤੇ ਫਿਰ ਆਧੁਨਿਕ ਕਾਲ। ਠੀਕ ਹੈ ਜੀ।
ਸੋ ਇਹ ਸਾਡਾ ਆ ਜਾਊਗਾ, ਇਹਦੀ ਕਾਲ ਵੰਡ ਆ ਜਾਊਗੀ, ਠੀਕ ਆ। ਵਿਕਾਸ ਵਾਲਾ ਜਿਹੜਾ ਆ, ਉਹ ਕਾਲ ਵੰਡ 'ਤੇ ਆਧਾਰਿਤ ਹੀ ਹੋਊਗਾ, ਮਤਲਬ ਉਹਦਾ ਵਿਕਾਸ ਕਿਹੜੇ ਕਿਹੜੇ ਪੜਾਵਾਂ ਤੋਂ ਹੋ ਗਿਆ, ਉਹ ਕਾਲ ਵੰਡ ਦੇ ਅਕੋਰਡਿੰਗ ਹੀ ਹੋਊਗਾ, ਠੀਕ ਹੈ ਜੀ। ਸੋ ਇਹ ਵਾਲੇ ਆਪਾਂ ਨਾ ਇਹ ਪੁਆਇੰਟਸ ਆ ਕੁਛ, ਇਹ ਵਾਲੇ ਜਿਹੜੇ ਕਿ ਮੈਂ ਟਿਕ ਕੀਤੇ ਹੋਏ ਆ, ਨੋਟਸ ਦੇ ਵਿੱਚ ਵੀ ਹੈਗੇ ਆ। ਸੋ ਇਹ ਆਪਾਂ ਨਾ ਸੇਮ ਜੋ ਪੰਜਾਬੀ ਸਾਹਿਤ ਅਕਾਦਮੀ ਵੱਲੋਂ ਪ੍ਰਕਾਸ਼ਿਤ ਆ ਨਾ ਆਧੁਨਿਕ ਪੰਜਾਬੀ ਕਵਿਤਾ ਦਾ ਇਤਿਹਾਸ, ਉਹਦੇ ਵਿੱਚ ਇਸ ਕਾਲ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਆ। ਇਹ ਵਾਲੇ ਤਿੰਨ ਕਾਲ ਆ ਜਿਹੜੇ, ਇਹ ਤੁਸੀਂ ਲਰਨ ਕਰਨੇ ਆ, ਠੀਕ ਹੈ ਜੀ। ਡਾਕਟਰ ਜੀਤ ਸਿੰਘ ਸੀਤਲ ਦੇ ਵੀ ਆ ਜਿਹੜੇ ਉਹਨਾਂ ਨੇ ਕਾਲ ਵੰਡ ਕੀਤੀ ਆ, ਉਹ ਇਹ ਵਾਲੀ ਆ। ਸੋ ਇਹ ਵੀ ਆਪਾਂ ਕਰਨਾ ਆ। ਅਤੇ ਆਧੁਨਿਕ ਕਾਲ ਜੋ ਕਿ ਸਪੈਸੀਫਿਕ ਬਣਾ ਕੇ ਦਿੱਤੀ ਆ, ਉਹ ਇਹ ਵੀ ਦਿੱਤੀ ਹੋਈ ਆ, ਠੀਕ ਹੈ ਜੀ। ਅਤੇ ਜੋ ਮੈਂ ਤੁਹਾਨੂੰ ਫਸਟ ਦੱਸ ਹੀ ਦਿੱਤਾ, ਵੈਸੇ ਜੋ ਹੈ ਨਾਰਮਲ ਦੇ ਵਿੱਚ ਜੋ ਹੈ ਉਹ ਇਹ ਵਾਲੀ ਹੈ, ਠੀਕ ਹੈ ਜੀ। ਇਹ ਜਸਟ ਆਪਾਂ ਆਪਣਾ ਲਿਖਣ ਦੇ ਲਈ, ਆਪਣੇ ਕੁਐਸਚਨ ਨੂੰ ਆਨਸਰ ਨੂੰ ਐਟਰੈਕਟਿਵ ਬਣਾਉਣ ਦੇ ਲਈ ਹੈ, ਠੀਕ ਹੈ ਜੀ। ਨੈਕਸਟ ਆ ਜਾਂਦਾ ਸਾਡਾ ਆਧੁਨਿਕ ਪੰਜਾਬੀ ਸਾਹਿਤ ਦਾ ਵਿਕਾਸ ਆ ਜਿਹੜਾ ਨਾ, ਵਿਕਾਸ ਦੇ ਵਿੱਚ ਸਾਡੇ ਆ ਜਾਂਦੇ ਆ ਰੂਪਾਂਤਰਨ ਕਾਲ, ਸੁਤੰਤਰਤਾ ਲਹਿਰ ਦਾ ਸਮਾਂ ਅਤੇ ਉੱਤਰ ਸੁਤੰਤਰਤਾ ਕਾਲ। ਇਹ ਵਾਲੇ ਕਾਲਾਂ ਦੇ ਵਿੱਚ, ਇਹ ਵਾਲੇ ਪੜਾਵਾਂ ਦੇ ਵਿੱਚ ਜਾ ਕੇ ਕਿੱਦਾਂ ਕਿੱਦਾਂ ਆਧੁਨਿਕ ਪੰਜਾਬੀ ਸਾਹਿਤ ਨੇ ਜਿਹੜਾ ਆਪਣਾ ਵਿਕਾਸ ਕੀਤਾ ਆ, ਠੀਕ ਹੈ, ਆਪਣੇ ਆਪ ਨੂੰ ਵਿਕਸਿਤ ਕੀਤਾ ਆ। ਸੋ ਸਭ ਤੋਂ ਪਹਿਲਾਂ ਸਾਡਾ ਆ ਜਾਂਦਾ ਆ, ਇਹ ਤੁਸੀਂ ਜਿਹੜੇ ਨਾਲ ਡੇਟਸ ਲਿਖੇ ਹੋਏ ਆ ਨਾ, ਇਹ ਇਹ ਤੁਸੀਂ ਯਾਦ ਕਰਨੇ ਆ ਸਨ, ਠੀਕ ਹੈ ਜੀ। ਅੱਗੇ ਰੂਪਾਂਤਰਨ ਪਰਿਵਰਤਨ ਕਾਲ। ਰੂਪਾਂਤਰਨ ਪਰਿਵਰਤਨ ਕਾਲ ਆ ਜਿਹੜਾ, ਉਹ ਉਹ ਹੀ ਸਮਾਂ ਆ ਜਦੋਂ ਕਿ ਸਟਾਰਟਿੰਗ ਹੁੰਦੀ ਆ ਸਾਡੇ ਆਧੁਨਿਕਤਾ ਦੇ ਸਮੇਂ ਦੀ, ਆਧੁਨਿਕਤਾ ਸਾਹਿਤ ਦੀ ਜਿਹੜੀ ਸ਼ੁਰੂਆਤ ਹੁੰਦੀ ਆ, ਉਹ ਸਮਾਂ ਹੀ ਆ। ਸੋ ਜਿਹੜਾ ਅਠਾਰਾਂ ਸੌ ਪੰਜਾਹ ਈਸਵੀ ਤੋਂ ਉੱਨੀ ਸੌ ਤੱਕ ਦੇ ਇਤਿਹਾਸਿਕ ਕਾਲ ਵਿੱਚ ਸਾਹਿਤਕ, ਸੱਭਿਆਚਾਰ, ਇਤਿਹਾਸ ਦੀ ਦ੍ਰਿਸ਼ਟੀ ਤੋਂ ਨਵੇਂ ਮੋੜ 'ਤੇ ਪਰਿਵਰਤਨ ਆਏ, ਠੀਕ ਹੈ ਜੀ। ਅਤੇ ਇਹਦੇ ਵਿੱਚ ਹੁਣ ਇਹ ਵੀ ਹੈ ਕਿ ਆਧੁਨਿਕ ਪੰਜਾਬੀ ਸਾਹਿਤ ਦਾ ਮੁੱਢ ਸੀਗਾ ਜਿਹੜਾ, ਉਹ ਕਿਸਨੇ ਬੰਨਿਆ ਸੀਗਾ। ਹੁਣ ਇਹਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ ਜਿਹੜਾ ਕਿ ਮੋਢੀ ਦੱਸਿਆ ਗਿਆ ਆ, ਅਤੇ ਵਿੱਚ ਕਈ ਵਿਦਵਾਨਾਂ ਦੀ, ਆਲੋਚਕਾਂ ਦਾ ਮੱਤ ਆ ਕਿ ਫਜ਼ਲ ਸ਼ਾਹ ਸੀਗੇ, ਉਹਨਾਂ ਦੀ ਰਚਨਾ ਜਿਹੜੀ ਸੋਹਣੀ ਸੀਗੀ, ਉਹਦੇ ਨਾਲ ਵੀ ਪੰਜਾਬੀ ਆਧੁਨਿਕਤਾ ਦਾ ਆਰੰਭ ਹੁੰਦਾ ਸਾਹਿਤ ਦਾ, ਬਟ ਲਾਸਟ ਦੇ ਵਿੱਚ ਆ ਕੇ ਭਾਈ ਵੀਰ ਸਿੰਘ ਜੀ ਨੂੰ ਹੀ ਇਹਦਾ ਮੋਢੀ ਮੰਨਿਆ ਗਿਆ। ਠੀਕ ਹੈ ਜੀ। ਇਹ ਪੈਰਾ ਤੁਸੀਂ ਰੀਡ ਕਰਨਾ ਆ ਇਹਦੇ ਲਈ। ਸੋ ਮੈਂ ਤੁਹਾਨੂੰ ਮੋਟਾ ਮੋਟਾ ਦੱਸਿਆ ਕਿ ਉਹਦਾ ਅਰਥ ਕੀ ਆ, ਠੀਕ ਹੈ, ਉਹਦੇ 'ਚ ਮੀਨਸ ਹੈ ਕੀ, ਠੀਕ ਹੈ। ਨੈਕਸਟ ਆ ਜਾਂਦਾ ਸਾਡਾ ਸੁਤੰਤਰਤਾ ਲਹਿਰ ਦਾ ਸਮਾਂ ਆ ਜਾਂਦਾ ਆ, ਜਦੋਂ ਕਿ ਸੁਤੰਤਰਤਾ ਦਾ ਸਮਾਂ ਸੀਗਾ, ਆਈ ਮੀਨ ਉੱਨੀ ਸੌ ਸੰਤਾਲੀ ਦਾ ਸਮਾਂ ਸੀਗਾ, ਠੀਕ ਹੈ ਜੀ। ਉਹ ਸਮਾਂ ਆ ਜਾਂਦਾ ਆ ਕਿ ਉਹਦੇ ਵਿੱਚ ਜਿਹੜਾ ਸੀਗਾ ਕੀ ਵਿਕਾਸ ਹੋਇਆ ਸੀਗਾ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਲਿਖਤਾਂ ਸੀ ਜਿਹੜੀਆਂ ਅੱਗੇ ਤੋਂ ਅੱਗੇ ਲਿਖੀਆਂ ਗਈਆਂ ਸੀਗੀਆਂ। ਜਿਹੜੀਆਂ ਸੁਤੰਤਰਤਾ ਦਾ ਸਮਾਂ ਸੀਗਾ, ਬਹੁਤ ਹੀ ਹਾਰਡ ਸਮਾਂ ਸੀਗਾ ਸਾਰੇ ਲੋਕਾਂ ਲਈ, ਲੇਖਕਾਂ ਦੇ ਲਈ ਵੀ ਸੀਗਾ। ਸੋ ਉਹਨਾਂ ਨੇ ਉਹ ਸਾਰਾ ਸੱਚ ਲਿਖਿਆ ਜਿਹਦੇ ਵਿੱਚ ਉਹ ਜੀ ਰਹੇ ਸੀਗੇ, ਠੀਕ ਆ ਜੀ। ਸੋ ਉਹਦੇ ਰਿਲੇਟਿਵ ਕਵਿਤਾ, ਗਜ਼ਲ, ਖੁੱਲ੍ਹੀ ਕਵਿਤਾ, ਨਿੱਕੀ ਕਵਿਤਾ, ਨਾਵਲ, ਇਕਾਂਗੀ, ਸਫ਼ਰਨਾਮਾ, ਵੱਖ ਵੱਖ ਕਾਲਿਕ ਖੇਡਾਂ ਵਿੱਚ ਵੱਖ ਵੱਖ ਸਾਹਿਤਕਾਰਾਂ ਦੁਆਰਾ ਇਸ ਦੌਰ ਵਿੱਚ ਪਹਿਲੀ ਵਾਰ ਲਿਖੇ ਗਏ ਸੀਗੇ, ਠੀਕ ਹੈ। ਇਹ ਸਾਰਾ ਜਿਹੜਾ ਸਾਹਿਤ ਇਹ ਉਦੋਂ ਦੇਖਣ ਵਿੱਚ ਆਇਆ ਸੀਗਾ, ਲਿਖਣ ਵਿੱਚ ਆਇਆ ਸੀਗਾ।
ਐਂਡ ਹੋਰ ਇਹਦੇ ਵਿੱਚ ਜ਼ਿਆਦਾਤਰ ਜੋ ਉਸ ਸਮੇਂ ਦੇ ਵਿੱਚ ਲੜਾਈਆਂ ਝਗੜੇ ਚੱਲਦੇ ਪਏ ਸੀਗੇ ਜ਼ਿਆਦਾ, ਉਹਦੇ 'ਤੇ ਵੀ ਜਿਹੜਾ ਸੀਗਾ ਤੀਰ ਕੱਸਿਆ ਗਿਆ ਸੀਗਾ, ਠੀਕ ਹੈ ਜੀ। ਐਂਡ ਬਾਕੀ ਉੱਤਰ ਸੁਤੰਤਰਤਾ ਕਾਲ ਸੀਗਾ ਜਿਹੜਾ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ, ਜਿਹ 'ਚ ਅਸੀਂ ਜੀ ਵੀ ਰਹੇ ਹਾਂ, ਉਹ ਵਾਲਾ ਸਮਾਂ ਸੀਗਾ। ਉਹ ਵਾਲੇ ਸਮੇਂ ਦੇ ਵਿੱਚ ਸਾਹਿਤ ਨੇ ਕੀ ਤਰੱਕੀ ਕੀਤੀ ਆ, ਆਧੁਨਿਕਤਾ ਦਾ ਕੀ ਮੋੜ ਐਡ ਕਰਨਾ ਆ। ਸੋ ਇਹ ਮੈਂ ਤੁਹਾਨੂੰ ਪੜ੍ਹ ਦਿੰਦੀ ਹਾਂ। ਦੇਸ਼ ਦੀ ਆਜ਼ਾਦੀ ਪਿੱਛੋਂ ਰਚਿਆ ਗਿਆ ਸਾਹਿਤ ਇਸ ਕਾਲ ਦੀ ਪ੍ਰਾਪਤੀ ਹੈ। ਪੰਜਾਬੀ ਭਾਸ਼ਾ ਨੂੰ ਉਸਦਾ ਮਾਣ ਤਾਣ ਮਿਲਿਆ ਅਤੇ ਅਨੇਕਾਂ ਲੇਖਕਾਂ ਨੇ ਇਸ ਵਿੱਚ ਆਪਣੀਆਂ ਪ੍ਰਸਿੱਧ ਰਚਨਾਵਾਂ ਲਿਖੀਆਂ, ਠੀਕ ਹੈ ਜੀ। ਗਿਆਨੀ ਹੀਰਾ ਸਿੰਘ ਦਰਦ ਨੇ ਆਧੁਨਿਕ ਕਾਲ ਦੇ ਇਸ ਭਾਗ ਵਿੱਚ ਆਈਆਂ ਰਚੀਆਂ ਆਈਆਂ ਰਚੀਆਂ ਰੁਚੀਆਂ ਦਾ ਜ਼ਿਕਰ ਕੀਤਾ ਹੈ, ਜਿਸ ਵਿੱਚ ਨਿੱਜੀਵਾਦ ਤੋਂ ਨਿੱਜੀ ਤਜਰਬੇ ਪ੍ਰਧਾਨ ਹੋਏ, ਵਿਗਿਆਨ ਦੀ ਪ੍ਰਧਾਨਤਾ, ਜਨਸਧਾਰਨ ਵੱਲੋਂ ਨਾਇਕ ਤੇ ਨਾਇਕਾਵਾਂ ਲੈਣਾ, ਆਮ ਲੋਕਾਂ ਦੀ ਭਾਸ਼ਾ ਵਰਤਣੀ, ਰੱਬ ਉੱਤੇ ਵਿਸ਼ਵਾਸ ਵਿੱਚ ਕਮੀ ਹੋਣਾ, ਯਥਾਰਥਵਾਦੀ, ਸਮਾਜਵਾਦੀ, ਅਗਾਂਹਵਧੂ ਸਾਹਿਤ ਦੀ ਪ੍ਰਧਾਨਤਾ ਆਦਿ ਰੁਚੀਆਂ। ਮਤਲਬ ਕਿ ਜੋ ਅੱਜ ਕੱਲ੍ਹ 'ਚ ਚੱਲਦਾ ਪਿਆ ਆ ਸਾਰਾ ਕੁਛ, ਉਹੀ ਜਿਹੜਾ ਸਾਹਿਤ ਦੇ ਵਿੱਚ ਹੁਣ ਐਡ ਔਨ ਕੀਤਾ ਜਾ ਰਿਹਾ ਹੈ, ਠੀਕ ਹੈ ਜੀ। ਸੋ ਇਹ ਸੀਗਾ ਸਾਡਾ ਅੱਜ ਦਾ ਟੋਪਿਕ। ਐਂਡ ਅਤੇ ਹੁਣ ਆਪਾਂ ਵਨ ਬਾਏ ਵਨ ਕਰਕੇ ਸਾਰੇ ਜਿਹੜੇ ਟੋਪਿਕਸ ਆ ਉਹ ਕਲੀਅਰ ਕਰ ਲਾਂਗੇ, ਠੀਕ ਹੈ ਜੀ। ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਿਓ ਅਤੇ ਬਾਕੀ ਤੁਸੀਂ ਜਿਹੜੇ ਮੈਂ ਨੋਟਸ ਸੈਂਡ ਕੀਤੇ ਆ ਉਹ 'ਚੋਂ ਤੁਸੀਂ ਪੜ੍ਹਨਾ ਆ, ਠੀਕ ਆ। ਅਤੇ ਜਿਹੜੇ ਆਪਸ਼ਨਲ ਪੇਪਰ ਆ ਉਹਨਾਂ ਦੇ ਨੋਟਸ ਜਿਹੜੇ ਮੇਰੇ ਕੋਲ ਅਵੇਲੇਬਲ ਆ, ਅਤੇ ਜੇ ਕਿਸੇ ਨੂੰ ਚਾਹੀਦੇ ਆ ਤਾਂ ਉਹ ਮੈਨੂੰ ਡੀ ਐਮ ਕਰ ਦੇਵੇ ਟੈਲੀਗ੍ਰਾਮ 'ਤੇ ਜਾਂ ਫਿਰ ਇੰਸਟਾਗ੍ਰਾਮ 'ਤੇ, ਠੀਕ ਹੈ ਜੀ। ਅਤੇ ਉਹਨਾਂ ਨੂੰ ਨੋਟਸ ਮਿਲ ਜਾਣਗੇ ਅਤੇ ਉਹ ਨੋਟਸ ਪੇਡ ਆ ਆਪਸ਼ਨਲ ਪੇਪਰ ਦੇ, ਠੀਕ ਹੈ। ਮੈਸੇਜ ਤੁਹਾਨੂੰ ਮੈਂ ਦੱਸ ਦੇਵਾਂ ਕਿ ਉਹ ਪੇਡ ਆ ਅਤੇ ਤੁਹਾਨੂੰ ਪੇ ਕਰਨਾ ਪਊਗਾ ਉਹਦੇ ਲਈ, ਠੀਕ ਹੈ ਜੀ। ਸੋ ਹੁਣ ਤੁਸੀਂ ਮੇਰੇ ਹਿਸਾਬ ਨਾਲ ਕਿ ਇਹ ਟੋਪਿਕ ਸਮਝ ਗਏ ਹੋਵੋਗੇ। ਅਗਰ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਪਈ ਹੈ ਇਸ ਟੋਪਿਕ ਦੇ ਵਿੱਚ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਆ, ਮੈਸੇਜ ਵੀ ਕਰ ਸਕਦੇ ਆ, ਠੀਕ ਹੈ। ਅਤੇ ਚਲੋ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।